Welcome guys, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਰੱਬ ਇਦਾਂ ਹੀ ਚੜ੍ਹਦੀਆਂ ਕਲਾਂ 'ਚ ਰੱਖੇ ਸਭ ਨੂੰ। ਇਹ ਅੱਜ ਆਪਣਾ ਪਹਿਲਾ ਵਲੌਗ ਮੈਂ ਸ਼ੂਟ ਕਰਨ ਲੱਗਿਆ, ਪਹਿਲਾ ਵਲੌਗ, ਤੇ ਦੇਖਦੇ ਹਾਂ, ਕਈ ਗਲਤੀਆਂ ਵੀ ਹੋ ਜਾਂਦੀਆਂ। ਤੇ ਦੇਖੋ, ਬਹੁਤ ਵਧੀਆ ਲੱਗੂਗਾ ਤੁਹਾਨੂੰ ਇਹ ਵਲੌਗ ਦੇਖ ਕੇ। ਤੇ ਅੱਜ ਆਪਾਂ ਗਏ ਸੀਗੇ ਪਟਿਆਲੇ, ਕੁਝ ਕੰਮ ਲਈ ਗਏ ਸੀਗੇ ਪਟਿਆਲੇ। ਤੇ ਰਸਤੇ 'ਚ ਜਾਂਦੇ ਜਾਂਦੇ ਆਪਣੇ ਨਾਲ ਨੇ ਦੋ ਵੀਰ, ਦੇਖੋ, ਇੱਕ ਤਾਂ ਹਾਂਜੀ ਸਾਧੂ ਜੀ, ਇੱਕ ਜਤਿੰਦਰਪਾਲ। ਹਾਂਜੀ ਗਾਇਸ, ਤੇ ਹੁਣ ਆਪਾਂ ਲੱਗੀਆਂ ਆਪਣੀਆਂ ਮਹਿਫਲਾਂ ਲੱਗਣ। ਹਰਜੀਤ ਵੀਰ ਕਹਿੰਦਾ ਵੀ ਮੈਂ ਗਾਣੇ ਆ ਦੋ ਕੁ ਗਾਣੇ, ਤੇ ਬਹੁਤ ਵਧੀਆ, ਮੈਂ ਸੁਣਿਆ ਪਹਿਲਾਂ ਵੀ ਇਹਨਾਂ ਨੂੰ, ਬਹੁਤ ਵਧੀਆ ਗਾਉਂਦਾ ਸਾਡਾ ਵੀਰ ਇਹ। ਤੇ ਵਿਚਾਰੇ ਨੂੰ ਮੌਕਾ ਨਹੀਂ ਮਿਲਿਆ ਕਿਤੇ ਗਾਣ ਦਾ, ਕਿਤੇ ਬੜੀ ਸਟੇਜ ਤੇ। ਤੇ ਮੈਂ ਸੋਚਿਆ ਅੱਜ ਇਹਨਾਂ ਦੀ ਵੀਡੀਓ ਬਣਾ ਕੇ ਕਿਉਂ ਨਾ ਪਾਈ ਜਾਵੇ। ਹਾਂਜੀ ਗਾਇਸ, ਹੁਣ ਤੁਹਾਨੂੰ ਸੁਣਾਉਣਗੇ ਹਰਜੀਤ ਸਿੰਘ ਖਮਾਣੋ ਵਾਲੇ ਦੋ ਚਾਰ ਗਾਣੇ ਦੇ ਦੋ ਚਾਰ ਬੋਲ। ਇਹਨਾਂ ਦੀ ਆਵਾਜ਼ ਬਾ ਕਮਾਲ ਹੈ, ਬਹੁਤ ਵਧੀਆ ਗਾਉਂਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ ਜਿਵੇਂ। ਚਲੋ ਆਪਾਂ ਸੁਣਦੇ ਹਾਂ ਇਹਨਾਂ ਤੋਂ ਦੋ ਚਾਰ ਗਾਣੇ। ਲਓ ਜੀ, ਹੁਣ ਹਰਜੀਤ ਸਿੰਘ ਗਾਣ ਲੱਗੇ ਨੇ ਇਹਨਾਂ ਦਾ ਲਿਖਿਆ ਇੱਕ ਗਾਣਾ, ਜਿਸ ਦਾ ਨਾਮ ਹੈ ਬਚਪਨ। ਲਓ ਜੀ। ਹਾਂਜੀ, ਕਰੋ ਸਟਾਰਟ।
ਉਹ ਦਿਨ ਬਚਪਨ ਦੇ ਵੇ ਸੱਜਣਾ ਕਦੇ ਮੁੜ ਕੇ ਆਉਣੇ ਨਹੀਂ। ਜਿਨ੍ਹਾਂ ਸੰਗ ਸੀ ਰਲ ਕੇ ਖੇਡੇ, ਉਹ ਯਾਰ ਇੱਥੇ ਆਉਣੇ ਨਹੀਂ। ਉਹ ਦਿਨ ਬਚਪਨ ਦੇ ਵੇ ਸੱਜਣਾ ਕਦੇ ਮੁੜ ਕੇ ਆਉਣੇ ਨਹੀਂ। ਜਿਨ੍ਹਾਂ ਸੰਗ ਸੀ ਰਲ ਕੇ ਖੇਡੇ, ਉਹ ਯਾਰ ਇੱਥੇ ਆਉਣੇ ਨਹੀਂ। ਹੁਣ ਪਹਿਲਾਂ ਵਰਗੇ ਪਿਆਰ ਯਾਰਾਂ ਵਿੱਚ ਲੱਭਿਆਂ ਨਹੀਂ ਲੱਭਦੇ। ਜਦ ਚੇਤੇ ਆਉਂਦਾ ਬਚਪਨ, ਹੰਝੂ ਅੱਖੀਆਂ ਚੋਂ ਵਗਦੇ। ਜਦ ਚੇਤੇ ਆਉਂਦਾ ਬਚਪਨ, ਹੰਝੂ ਅੱਖੀਆਂ ਚੋਂ ਵਗਦੇ। ਦਿਨ ਰੱਖੜੀ ਦੇ ਭੈਣ ਤੇਰੀ ਪੁੱਛਦੀ ਕਿ ਸਾਡੇ ਤੋਂ ਕਸੂਰ ਹੋ ਗਿਆ। ਕੰਧ ਭਰ ਲਈ ਗੁੱਡੀ ਨੇ ਲੀਕਾਂ ਮਾਰ ਕੇ, ਜਦੋਂ ਦਾ ਸਾਥੋਂ ਦੂਰ ਹੋ ਗਿਆ। ਦਿਨ ਰੱਖੜੀ ਦੇ ਭੈਣ ਤੇਰੀ ਪੁੱਛਦੀ ਕਿ ਸਾਡੇ ਤੋਂ ਕਸੂਰ ਹੋ ਗਿਆ। ਕੰਧ ਭਰ ਲਈ ਗੁੱਡੀ ਨੇ ਲੀਕਾਂ ਮਾਰ ਕੇ, ਜਦੋਂ ਦਾ ਸਾਥੋਂ ਦੂਰ ਹੋ ਗਿਆ। ਜਿੱਥੇ ਖੇਡ ਕੇ ਜਵਾਨ ਹੋਇਆ, ਅੱਜ ਵੀ ਉਹ ਸੁੰਨੀ ਪਈ ਐ ਥਾਂ ਪੁੱਤਰਾ। ਚੇਤੇ ਕਰ ਕਰ ਤੈਨੂੰ ਰੋਂਦੀ ਰਹਿੰਦੀ ਐ, ਪਰ ਅੱਜ ਵੀ ਉਡੀਕੇ ਤੇਰੀ ਮਾਂ ਪੁੱਤਰਾ। ਓ ਚੇਤੇ ਕਰ ਕਰ ਤੈਨੂੰ ਰੋਂਦੀ ਰਹਿੰਦੀ ਐ, ਪਰ ਅੱਜ ਵੀ ਉਡੀਕੇ ਤੇਰੀ ਮਾਂ ਪੁੱਤਰਾ।
ਲਓ ਜੀ, ਦੇਖੋ ਇੰਨੀ ਮਹਿਫਲ ਲੱਗ ਚੁੱਕੀ ਹੈ, ਪੂਰਾ ਇੰਜੋਏ ਹੋ ਰਿਹਾ ਪੂਰਾ।
ਇੱਕ ਨਵਾਂ ਗਾਣਾ ਆਇਆ ਉਹਦਾ, ਖੜ ਜਾ ਮੈਂ ਸੁਣਾਉਣਾ।
ਬਾਕੀ ਤੁਹਾਨੂੰ ਦਿੰਦੇ ਅਪਡੇਟ, ਜਿਵੇਂ ਜਿਵੇਂ ਅੱਗੇ ਅੱਗੇ ਅਪਡੇਟ ਹੋਈ ਤਾਂ ਤੁਹਾਨੂੰ ਦਿੰਦੇ ਅਪਡੇਟ।
ਕਾਲੇ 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 ਕੱਪੜੇ ਪਾਏ ਹੋਏ ਨੇ, ਉਹਨਾਂ ਤੈਨੂੰ ਲੁੱਟ ਲੈਣਾ ਨੀ ਜਿਹੜੇ ਸੱਜਣ ਬਣਾਏ ਹੋਏ ਨੇ।
ਗਾਣਾ ਸੁਣਾ ਦੇ ਨਾ, ਢੋਲਾ ਗਾਣਾ ਵਾ।
ਨਹੀਂ, ਉਹ ਨਹੀਂ, ਤੈਨੂੰ ਹੋਰ ਸੁਣਾਉਣਾ ਮੈਂ, ਖੜ ਜਾ। ਉਹ ਇੱਕ ਜੋੜਾ ਪੱਖੀਆਂ ਦਾ ਨੀ, ਇੱਕ ਜੋੜਾ ਪੱਖੀਆਂ ਦਾ ਨੀ, ਇੱਕ ਵਾਰੀ ਦੇਖ ਮੁੜ ਕੇ, ਮੈਂ ਕਿਹਾ ਦੇਖ ਮੁੜ ਕੇ ਨੀ ਕੀ ਜਾਂਦਾ ਏ ਅੱਖੀਆਂ ਦਾ।
ਜੈਲੀ ਸਾਲਾ ਆਹੀ ਸੁਣਾ, ਟੱਪੇ ਜਿਹਾ ਸੁਣਾਉਂਦਾ ਹੁੰਦਾ।
ਹਾਂ।
ਹਾਂਜੀ ਮਿੱਤਰੋ, ਅੱਜ ਦਾ ਵਲੌਗ ਬਸ ਇੰਨਾ ਹੀ। ਇਹ ਮੇਰਾ ਇੱਕ ਪਹਿਲਾ ਵਲੌਗ ਸੀਗਾ, ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਸੀਗੀ। ਦੱਸਿਓ ਤਾਂ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਿਆ, ਤੇ ਜੇ ਤੁਸੀਂ ਹੋਰ ਵੀ ਅੱਗੇ ਤੋਂ ਵਧੀਆ ਵਧੀਆ ਵਲੌਗ ਦੇਖਣੇ ਚਾਹੁੰਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ।
ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰ।
ਤੇ ਤੁਹਾਨੂੰ ਵਧੀਆ ਲੱਗਿਆ ਸਾਡਾ ਇਹ ਵਲੌਗ, ਅੱਜ ਦਾ ਵਲੌਗ, ਤੇ ਤੁਸੀਂ ਸ਼ੇਅਰ ਕਰ ਦਿਓ ਸਾਰੇ। ਹਾਂ ਬਈ।
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਹਾਂਜੀ ਸੋਨੂੰ ਜੀ।
ਸ਼ੇਅਰ ਕਰ ਦਿਓ।
Thanks guys.